ਮਿੱਤਰੋ, ਗਰਮੀ ਪੈਣ ਲੱਗ ਗਈ ਤੇ ਦਿਨ ਗਏ ਖੁੱਲ੍ਹ, ਤੇ ਬੀਜ ਰਹੇ ਹੱਥਾਂ ਵਾਲੇ ਹਲ ਨਾਲ ਜਵਾਰ, ਜੰਬੋ ਦੀ ਐਡਵਾਂਟਾ। ਤੇ ਚਾਚਾ ਹਲ ਖਿੱਚਦਾ ਤੇ ਮੈਂ ਪਾਉਣਾ ਬੀਜ। ਚਾਚਾ ਕਹਿੰਦਾ ਟਰੈਕਟਰ ਨਾਲ ਬੀਜ ਦਈਏ, ਮੈਂ ਕਿਹਾ ਕਿੱਥੇ ਟਰੈਕਟਰ ਚੱਕਾਂਗੇ, ਮੈਂ ਕਿਹਾ ਉਹਨੀ ਮਸ਼ੀਨ ਦੇ ਪੋਰਾਂ 'ਚ ਰਹਿ ਜੂਗੀ ਤੇ ਬੀਜ ਥੱਲੇ ਡਿੱਗ ਪਊ। ਤੇ 2 ਕਿਲੋ ਕਨਾਲ 'ਚ ਪੈਂਦਾ ਮਿੱਤਰੋ, ਤੇ ਕਿਲੋ ਨਾਲ ਸਰੂਗਾ। ਚਾਚਾ ਫੜੀ ਕੈਮਰਾ ਤੇ ਮੇਰੇ ਕੰਨੀ ਲਾਈ ਇੱਥੋਂ ਐ। ਤੇ ਦੇਖੋ ਮਿੱਤਰੋ, ਪੁਰਾਣੇ ਬੁੜਿਆਂ ਵਾਂਗੂ ਪਹਿਲਾਂ ਸਾਰੇ ਬੰਦੇ ਐਂ ਬੀਜਦੇ ਹੁੰਦੇ ਸੀ, ਅੱਧਾ ਬੀਜ ਪਊਗਾ ਹਲ ਨਾਲ। ਤੇ ਸਾਰੇ ਭਰਾ ਜੇ ਕੱਲਾ ਕੱਲਾ ਕਿਆਰਾ ਵੀ ਨਾ ਟਰੈਕਟਰ ਨਾਲ ਮੱਥਾ ਮਾਰਿਆ ਕਰੋ, ਟਰੈਕਟਰ ਨਾਲ ਬੀਜਿਆ ਕਰੋ, ਹਲ ਨਾਲ ਬੀਜਿਆ ਕਰੋ ਸਾਰੇ। ਆਹ ਸਾਨੂੰ 1 ਘੰਟਾ ਲੱਗਿਆ ਨਹੀਂ, ਬਸ ਦੋ ਕੋੜੇ ਰਹਿ ਗਏ। ਤੇ ਆ ਪੁਰਾਣੇ ਬੰਦਿਆਂ ਨੂੰ ਬੰਨ੍ਹ ਕੇ ਐਂ ਤੇ ਹੱਥਾਂ ਨਾਲ ਕਿਰੀ ਜਾਣੀ ਆ ਜਮਾਰ, ਤੇ ਅੱਧਾ ਬੀਜ ਪਊਗਾ। ਤੇ ਸਾਰੇ ਬੰਦੇ ਐਵੇਂ ਟਰੈਕਟਰ ਦੀ ਖੇਚਲਾ ਕਰਿਆ ਕਰੋ, ਟਰੈਕਟਰ ਉਹ ਕਰਿਆ ਕਰੋ, ਨਾਲੇ ਡੀਜ਼ਲ ਬਚ ਗਿਆ, ਨਾਲੇ ਆਉਣ ਜਾਣ ਦੀ ਟਰੈਕਟਰ ਦੀ ਮਿਹਨਤ ਬਚ ਗਈ, ਨਾਲੇ ਮਸ਼ੀਨ ਅੰਦਰੋਂ ਕੱਢਣੀ ਪੈਂਦੀ। ਤੇ ਹੁਣ ਤਿੰਨ ਕੋੜੇ ਰਹਿ ਗਏ ਸਾਡੇ, ਤੇ ਬੀਜ ਦੀ ਸਾਡੀ ਕਿਲੋ ਦੀ ਬਚਤ ਹੋ ਗਈ। ਕਿਉਂ ਚਾਚਾ?
ਹਾਂ।
ਕਿੰਨਾ ਕੈ ਰੁਪਏ ਕਿਲੋ ਬੀਜ ਆ? ਇਹ ਬੀਜ ਲਿਆ ਥੈਲੀ?
ਇਹ ਲਿਆਂਦੀ ਆ 450 ਦੀ।
450, 200 ਦਾ ਬੀਜ ਪਊ ਮੰਨ ਲਾ।
200 ਦਾ।
200 ਦਾ ਬੀਜ ਪਊ, 250 ਦਾ ਬੀਜ ਬਚ ਗਿਆ ਤੇ 200-300 ਡੀਜ਼ਲ ਬਚ ਗਿਆ। ਯਾਨੀ ਕਿ ਆਹ ਕਿਆਰਾ ਵੀ ਫ੍ਰੀ ਬੀਜਿਆ ਜਾਊਗਾ ਆਹ ਨਾਲ ਵਾਲਾ। ਆਹ ਕੱਲਾ ਕਿਆਰਾ ਵੇਖ ਲਓ, 200 ਰੁਪਏ ਨਾਲ ਬੀਜਤਾ, ਮਿਹਨਤ ਆਪਦੀ ਹੱਥੀਂ। ਤੇ ਰਲ ਮਿਲ ਕੇ ਮਿੱਤਰੋ ਕੰਮ ਕਰਿਆ ਕਰੋ, ਐ ਫਾਇਦਾ। ਧੰਨਵਾਦ ਜੀ ਸਾਰਿਆਂ ਦਾ।